ਪਾਰਟੀ ਤੇ ਬਾਤ ਕਰ ਸਰਕਾਰ ਮਰਦਾਬਾਦ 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 ਲੋਕ ਵਿਰੋਧੀ ਸੈਂਟਰ ਤੇ ਪੰਜਾਬ ਸਰਕਾਰ ਮਰਦਾਬਾਦ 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 ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਵੱਲੋਂ ਅੱਜ ਜਿਹੜਾ ਪੁਤਲਾ ਸਾੜਨ ਦਾ ਜਿਹੜਾ ਸੱਦਾ ਦਿੱਤਾ ਗਿਆ ਇਹ ਸੱਦਾ ਇਸ ਕਰਕੇ ਦਿੱਤਾ ਗਿਆ ਆ ਵੀ ਸ਼ਹੀਦ ਭਗ ਸਿੰਘ ਨੌਜਵਾਨ ਸਭਾ ਵੱਲੋਂ ਇਸ ਪਟਵੋਲੀ ਸਰਕਾਰ ਦੇ ਖਿਲਾਫ ਖੜਕੜ ਕਲਾ ਮੋਰਚਾ ਲਾਇਆ ਹੋਇਆ ਇਹ ਮੋਰਚਾ 28 ਤਰੀਕ ਤੋਂ ਆਰੰਭ ਕੀਤਾ ਆ ਲਗਾਤਾਰ ਵੱਖ-ਵੱਖ ਜ਼ਿਲ੍ਹਿਆਂ ਦੇ ਜਿਹੜੇ ਨੌਜਵਾਨ ਆ ਉੱਥੇ ਲਗਾਤਾਰ ਜਾ ਰਹੇ ਆ ਉੱਥੇ ਧਰਨੇ ਤੇ ਪੈਂਦੇ ਆ ਜੇ ਇਸ ਸਰਕਾਰ ਨੇ ਹਰਾ ਪੈਨ ਚਲਾਉਣ ਦਾ ਵਾਅਦਾ ਕੀਤਾ ਸੀਗਾ ਦਾਵਾ ਕੀਤਾ ਸੀਗਾ ਉਸ ਸਰਕਾਰ ਤੋਂ ਹਾਲੇ ਤੱਕ ਹਰਾ ਪੈਨ ਨਹੀਂ ਚੱਲਿਆ ਹੈਗਾ ਖਾਟਖੜ ਕਲਾਂ ਦੇ ਵਿੱਚ ਸੌ ਨੇ ਚੱਕੀ ਸੀਗੀ ਇਸ ਕਰਕੇ ਉਹਨੂੰ ਸੌ ਚੇਤਾ ਕਰਾਉਣ ਵਾਸਤੇ ਉਹਨੂੰ ਉੱਥੇ ਧਰਨਾ ਜਿਹੜਾ ਲਾਇਆ ਜਾ ਰਿਹਾ ਨੌਜਵਾਨ ਸਭਾ ਵੱਲੋਂ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਲੱਖਾਂ ਸਾਮੀਆਂ ਜਿਹੜੀਆਂ ਖਾਲੀ ਪਈਆਂ ਹੱਲੇ ਵੀ ਸਰਕਾਰੀ ਦਫ਼ਤਰਾਂ ਦੇ ਵਿੱਚ ਸਰਕਾਰੀ ਕੰਮਕਾਜ ਜਿਹੜੇ ਉਸ ਤੰਗ ਨਾਲ ਹੋਣੇ ਚਾਹੀਦੇ ਨਹੀਂ ਹੋ ਰਹੇ ਪੰਜਾਬ ਸਾਰੇ ਦੇ ਵਿੱਚ ਸਿਰਫ ਤੇ ਸਿਰਫ ਇੱਕ ਨੂੰ ਬੇਰੋਜ਼ਗਾਰੀ ਪੱਤਾ ਮਿਲਦਾ ਉਹ ਵੀ 150 ਰੁਪਇਆ ਅੱਜ ਦੇ ਸਮੇਂ 'ਚ 150 ਰੁਪਇਆ ਦੀ ਕਿੰਨੀ ਕੁ ਕੀਮਤ ਹੈ ਆਪਾਂ ਸਾਰੇ ਜਾਣਦੇ ਆ 1979 ਦਾ ਕਾਨੂੰਨ ਬਣਿਆ ਹੈ ਜੇ ਇਹਨਾਂ ਨੂੰ ਸਰਕਾਰਾਂ ਨੂੰ ਸਾਡੇ ਹਾਕਮਾਂ ਨੂੰ ਜੇ ਫਿਕਰ ਹੋਵੇ ਤੇ ਉਹ ਕਾਨੂੰਨ ਵੀ ਬਦਲ ਸਕਦੇ ਆ ਤੇ ਬੇਰੋਜ਼ਗਾਰੀ ਪੱਤਾ ਵੀ ਦੇ ਸਕਦੇ ਆ ਪਰ ਉਹਨਾਂ ਦੀ ਜਿਹੜੀ ਮਨਛਾ ਆ ਉਹ ਬਿਲਕੁਲ ਅਜਿਹੀ ਨਹੀਂ ਹੈ ਇੰਨਾ ਹੀ ਕਹਿੰਦੇ ਆ ਬਈ 16-17 ਹਜ਼ਾਰ ਨੌਜਵਾਨ ਚੱਕ ਕੇ ਅਸੀਂ ਜਿਲ੍ਹਿਆਂ 'ਚ ਛੱਡ ਦਿੱਤਾ ਉਹ ਸਮਗਲਰ ਬਣਾ ਕੇ ਸਿੱਟੇ ਆ ਜੇ ਉਹ ਨਸ਼ਈ ਅਸਲ ਦੇ ਵਿੱਚ ਨਸ਼ਈ ਆ ਬਹੁਤੇ ਉਹਨਾਂ ਦੇ ਵਿੱਚੋਂ ਸਮਗਲਰ ਗਿਣਤੀ ਦੇ ਹੋਣਗੇ ਜੇ ਇੰਨੇ ਸਮਗਲਰ ਆ ਤਾਂ ਨਸ਼ਾ ਕਰਦੇ ਤਾਂ ਫਿਰ ਲੱਖਾਂ ਦੇ ਵਿੱਚ ਹੋਣਗੇ ਪੰਜਾਬ ਦੇ ਵਿੱਚ ਜਿਹਦੇ ਬਾਰੇ ਇਹਨਾਂ ਦੇ ਇਸ ਸਰਕਾਰ ਦਾ ਕੋਈ ਪ੍ਰੋਗਰਾਮ ਨਹੀਂ ਨੌਜਵਾਨ ਨੂੰ ਰੋਜ਼ ਮਰ ਰਹੇ ਆ ਦੋ ਤਿੰਨ ਖਬਰਾਂ ਦਿੱਲੀ ਚ ਅਖਬਾਰਾਂ ਦੇ ਵਿੱਚ ਆਉਂਦੀਆਂ ਤੇ ਇਹਨਾਂ ਨੂੰ ਨੌਜਵਾਨਾਂ ਨੂੰ ਬਚਾਉਣ ਵਾਸਤੇ ਇਹਨਾਂ ਦਾ ਇਸ ਸਰਕਾਰ ਦਾ ਹਾਕਮਾਂ ਦੀ ਧਿਰ ਦਾ ਕੋਈ ਪ੍ਰੋਗਰਾਮ ਨਹੀਂ ਜਿਹੜਾ ਵੱਜਮਾ ਪ੍ਰੋਗਰਾਮ ਹੈ ਅੱਜ ਤੇ ਚ ਉਹਨਾਂ ਦੀਆਂ ਜਾਨਾਂ ਬਚਾਈਆਂ ਜਾ ਸਕਣ ਅੱਜ ਜਾਨਾਂ ਦਾ ਸਵਾਲ ਖੜਾ ਹੋ ਗਿਆ ਆ ਇਹ ਤਿੰਨ ਮੁੱਦੇ ਲੈ ਕੇ ਜਿਹੜੇ ਉਹ ਉੱਥੇ ਨੌਜਵਾਨ ਬੈਠੇ ਆ ਤੇ ਬਾਕੀ ਜੜੀਆਂ ਇੱਥੇ ਲੋਕਲ ਮੰਗਾ ਆ ਹੜਾ ਹੜਪੀੜਤਾ ਦੀਆਂ ਮੰਗਾ ਆ ਕੋਹੋਰ ਸਾਡੀਆਂ ਮੰਗਾ ਆ ਇਹ ਰੁਟੀਨ ਦੇ ਵਿੱਚ ਗਾਂ ਵੀ ਚੱਲਦੀਆਂ ਰਹਿਣਗੀਆਂ ਪਰ ਅੱਜ ਤਾਂ ਅਸੀਂ ਰੋਸ ਦਾ ਪ੍ਰਗਟਾਵਾ ਸਰਕਾਰ ਜਿਹੜੀ ਸੁੱਤੀ ਪਈ ਆ ਉਹਨੂੰ ਜਗਾਉਣ ਵਾਸਤੇ ਇਹ ਪੁਤਲਾ ਸਾੜ ਕੇ ਅਸੀਂ ਆਪਣੇ ਰੋਸ ਦਾ ਪ੍ਰਗਟਾਵਾ ਕਰ ਰਹੇ ਆ ਸ਼ੁਕਰੀਆ ਜੀ

दवा